ਜਿਸ ਤਰ੍ਹਾਂ ਕੀਤਾ ਗਿਆ ਸੀ ਤੇ ਵਿਦਨ 24 ਆਰਸ ਇੱਕ ਦੋਸ਼ੀ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀ ਉਸ ਤੋਂ ਤੋਂ ਲੈ ਕੇ ਹੁਣ ਤੱਕ ਸਾਡੀ ਪੁਲਿਸ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ ਜਿਹਨੇ ਫਾਇਰ ਕੀਤਾ ਸੀ ਉਹਦੇ ਪਿੱਛੇ ਲੱਗੀ ਹੋਈ ਸੀ ਤੇ ਸਾਡੇ ਡੀਐਸਪੀ ਭਾਰਤਪ੍ਰਸ਼ਨ ਜੀ ਤੇ ਸਤਨਾਮਪੁਰਾ ਥਾਣੇ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਹੋਏ ਇਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਜਸਪ੍ਰੀਤ ਇਲੀਅਸ ਜੱਸੀ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਮੈਂ ਇਹਦੇ ਵਾਰਦਾਤ ਦੇ ਵਿੱਚ ਵਰਤੀ ਗਈ ਇੱਕ ਹੁੰਡਾਈ ਗੱਡੀ ਤੇ ਨਾਲ ਇੱਕ 7.65 mm ਦਾ ਵੈਪਨ ਵੀ ਬਰਾਮਦ ਕੀਤਾ ਹੈ ਇਸ ਦੇ ਨਾਲ ਨਾਲ ਜਿਹੜੇ ਇਸ ਘਟਨਾ ਦੇ ਦੌਰਾਨ ਜੱਸੀ ਦੇ ਨਾਲ ਸੀ ਬੋਲੂ ਕਰਕੇ ਜਿਹੜਾ ਨਾਮ ਹੈ ਇਸ ਬੰਦੇ ਦਾ ਰਾਜਕਰਨ ਇਲੀਅਸ ਬੋਲੂ ਉਹਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਅਸਲੇ ਨੂੰ ਛੁਪਾ ਕੇ ਰੱਖਣ ਦੇ ਸੰਬੰਧੀ ਇੱਕ ਚੇਤਨ ਉੱਤਰ ਭਗਵਾਨ ਦਿਨ ਵਾਸੀ ਖਜੂਰਲਾ ਨੂੰ ਵੀ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ ਟੋਟਲ ਚਾਰ ਅਰੈਸਟ ਕੀਤੀਆਂ ਗਈਆਂ ਇਹਨਾਂ ਵਿੱਚੋਂ ਪਹਿਲੀ ਅਰੈਸਟ 20 ਘੰਟੇ ਦੇ ਅੰਦਰ ਕੀਤੀ ਗਈ ਸੀ ਤੇ ਤਿੰਨ ਦੋਸ਼ੀਆਂ ਨੂੰ ਹਮ ਨਾਮਜ਼ਦ ਕਰਕੇ ਅਰੈਸਟ ਕੀਤਾ ਗਿਆ ਇਹਨਾਂ ਨੇ ਕੋਈ ਹੋਰ ਬਾਦਤ ਵੀ ਕੀਤੀ ਹੈ ਜੀ ਇਸ ਦਸਲੇ ਦਾ ਜਿਹੜਾ ਇਹਦਾ ਮੇਨ ਦੋਸ਼ੀ ਜੱਸੀ ਹੈ ਇਹਦੇ ਤੋਂ ਹੁਣ ਤੋਂ ਪਹਿਲੇ ਤਿੰਨ ਕੇਸਿਸ ਆਲਰੇਡੀ ਰਜਿਸਟਰਡ ਹੈ ਤੇ ਇਹਨਾਂ ਦੀ ਰੀਸੈਂਟਲੀ ਅਰੈਸਟ ਪਾਈ ਗਈ ਹੈ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹਨੇ ਹੱਲੇ ਰਿਮਾਨ ਲੈ ਕੇ ਅਸੀਂ ਮੁੱਢਲੀ ਤਫ਼ਤੀਸ਼ ਦੇ ਦੌਰਾਨ ਉਹਨੇ ਹੱਲੇ ਕੋਈ ਰੈਵਿਲੇਸ਼ਨ ਨਹੀਂ ਕੀਤੀ ਉਹਨਾਂ ਦੀ ਪੁੱਛਤਾਚ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਹੋਰ ਵੀ ਮਾਮਲੇ ਇਹਦੇ ਸੰਬੰਧੀ ਸਾਡੇ ਸਾਹਮਣੇ ਆਉਣਗੇ ਮੈਡਮ ਇਹਦਾ ਕੀ ਕਾਰਨ ਸੀਗਾ ਵੀ ਉਹਨੇ ਗੋਲੀ ਕਿਉਂ ਮਾਰੀ ਇਹ ਇੱਕ ਪਰਸਨਲ ਐਨਮਿਟੀ ਦਾ ਮੈਟਰ ਸੀ ਦੋਵੇਂ ਆਪਸ ਦੇ ਵਿੱਚ ਜਾਣ ਪਛਾਣ ਸੀ ਜਿਹਦੀ ਡੈਥ ਹੋਈ ਹੈ ਉਹਦੀ ਤੇ ਇਹਦੀ ਆਪਸ ਦੇ ਵਿੱਚ ਇਕੱਠੇ ਬੈਠੇ ਸੀ ਇਹ ਕਿਸੇ ਗੱਲ ਤੋਂ ਟਕਰਾਅ ਹੋਈ ਤੇ ਟਕਰਾਅ ਤੋਂ ਬਾਅਦ ਇਹਨਾਂ ਦੀ ਥੋੜੀ ਬਹੁਤ ਹਾਥਾਪਾਈ ਹੋਈ ਤੇ ਇਹਨੇ ਉਹਨੂੰ ਗੋਲੀ ਮਾਰ ਦਿੱਤੀ ਤੇ ਉਹਦੀ ਮੌਕੇ ਤੇ ਡੈਥ ਹੋ ਗਈ। ਕਿ ਆਪਾਂ ਨਾਲ ਹੀ ਲੈ ਕੇ ਬੈਠੇ ਸੀਗੇ ਉਸ ਨੂੰ। ਇਹ ਬਲਪਨਵਾਚੋਂ ਆਇਆ ਹੈ। ਦਾ ਵੈਪਨ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕਿਸੇ ਨੂੰ ਫੜਾ ਕੇ ਗਏ ਐ ਤੇ ਜਿਹਨੂੰ ਇਹ ਵੈਪਨ ਹੈਂਡਓਵਰ ਕਰਕੇ ਗਿਆ ਸੀ ਉਹਦੀ ਵੀ ਪੁਲਿਸ ਨੇ ਅਰੈਸਟ ਪਾ ਲਈ ਹੈ। ਉਹਦਾ ਨਾਮ ਚੇਤਨ ਜਿਹੜਾ ਤੁਹਾਨੂੰ ਹੁਣੇ ਮੈਂ ਦੱਸਿਆ ਜਿਹਨੂੰ ਐਪਰੀਹੈਂਡ ਕੀਤਾ ਗਿਆ ਪੁਲਿਸ ਵੱਲੋਂ ਉਹ ਹੈ ਬਟ ਇਸ ਚੇਤਨ ਕੋਲੋਂ ਮੌਕੇ ਤੇ ਵੈਪਨ ਨਹੀਂ ਰਿਕਵਰ ਹੋਇਆ ਕੁਝ ਦਿਨ ਪਹਿਲਾਂ ਹੀ 4 ਦਿਨ ਪਹਿਲਾਂ ਉਹਦੇ ਕੋਲੋਂ ਇਹ ਵਾਪਸ ਆ ਕੇ ਲੈ ਕੇ ਗਏ ਸੀ ਤੇ ਉੱਥੋਂ ਹੀ ਪੁਲਿਸ ਨੂੰ ਲੀਡ ਮਿਲੀ ਸੀ ਨਹੀਂ ਮੈਡਮ ਜਿਹੜਾ ਇਹਨਾਂ ਟਕਰਾਰ ਹੋਈ ਸੀ ਉਸ ਵੇਲੇ ਜਦੋਂ ਉਹ ਬੈਠੇ ਸੀ ਉਸ ਵੇਲੇ ਉਹਨਾਂ ਕੋਲੋਂ ਵੈਪਨ ਹੋਣ ਦੇ ਗਾ ਉਹਦੇ ਕੋਲ ਸੀ ਠੀਕ ਹੈ ਤੇ ਹੋਰ ਵੀ ਵੈਪਨ ਇਹਨਾਂ ਕੋਲ ਹੋ ਸਕਦੇ ਹਨ ਜੀ ਬਿਲਕੁਲ ਅਸੀਂ ਇਸੇ ਕਰਕੇ ਰਿਮਾਂਡ ਲਿਆ ਹੈ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਸਾਹਮਣੇ ਆਉਂਦਾ ਤੁਹਾਨੂੰ ਵੀ ਇਤਿਬਾਰਿਆ ਭੇਲ ਦਿੱਤਾ ਜਾਵੇ ਕੁਈ ਪਤਾ ਨਹੀਂ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ ਹਲੇ ਡਿਟੇਲਸ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਹੋਣੀ ਬਾਕੀ ਹੈ ਇੱਕ ਪ੍ਰੋਪਰ ਗੈਂਗ ਆ ਜੀ ਜਿਵੇਂ ਵੈਸੇ ਹੀ ਕਿ ਮੁੰਡੇ ਨੇ ਵੈਸੀ ਰੱਖਿਆ ਹੋਇਆ ਜੀ ਵੈਸੀ ਰੱਖਿਆ ਹੋਇਆ ਪ੍ਰੋਪਰ ਗੈਂਗ ਵਾਲੀ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਸੀ ਰਜਿਸਟਰ ਕੀਤਾ ਗਿਆ ਸੀ ਤੇ ਵਿਦਨ 24 ਆਵਰਸ ਇੱਕ ਦੋਸ਼ੀ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀ ਉਸ ਤੋਂ ਤੋਂ ਲੈ ਕੇ ਹੁਣ ਤੱਕ ਸਾਡੀ ਪੁਲਿਸ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ ਜਿਹਨੇ ਫਾਇਰ ਕੀਤਾ ਸੀ ਉਹਦੇ ਪਿੱਛੇ ਲੱਗੀ ਹੋਈ ਸੀ ਤੇ ਸਾਡੇ ਡੀਐਸਪੀ ਭਾਰਤਪ੍ਰਸ਼ਨ ਜੀ ਤੇ ਸਤਨਾਮਪੁਰਾ ਥਾਣੇ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਹੋਏ ਇਹਦੇ